ਵਾਹਿਗੁਰੂ ਦਾ ਸਿਮਰਨ ਹੀ ਗੁਰਮੰਤਰ ਹੈ। ਵਾਹਿਗੁਰੂ ਨੂੰ ਯਾਦ ਕਰਨਾ ਇਹੀ ਸਿਮਰਨ ਹੈ, ਇਹੀ ਸਿਮਰਨ ਹੈ ਉਸ ਦਾ, ਉਸ ਨੂੰ ਯਾਦ ਕਰਨਾ ਇਹੀ ਗੁਰਮੰਤਰ ਹੈ। ਸਾਡੀ ਯਾਦ ਨਿਰੰਤਰ ਬਣੀ ਰਹੇ ਪਰਮੇਸ਼ਰ ਦੇ ਨਾਲ, ਉਹਦੇ ਵਿੱਚ ਸਾਡਾ ਚਿੱਤ ਹਮੇਸ਼ਾ ਲੀਨ ਰਹੇ। ਹਰ ਟਾਈਮ ਸਾਡੇ ਚਿੱਤ ਵਿੱਚ ਮਾਲਕ ਦਾ, ਵਾਹਿਗੁਰੂ ਦਾ ਚੇਤਾ ਬਣਿਆ ਰਹੇ, ਇਹੀ ਗੁਰਮੰਤਰ ਹੈ। Gurbani ਵਿੱਚ ਸਤਿਗੁਰ ਕਹਿੰਦੇ ਹਨ, ਚਿੱਤ ਚਿਤਵੋ ਨਾਰਾਇਣ ਏਕ, ਕਿ ਆਪਣੇ ਚਿੱਤ ਦੇ ਵਿੱਚ ਉਹਨੂੰ ਚਿਤਵੋ, ਉਸ ਇੱਕ ਨਾਰਾਇਣ ਨੂੰ, ਉਸ ਇੱਕ ਵਾਹਿਗੁਰੂ ਗੋਡ ਅੱਲਾ ਨੂੰ, ਉਸ ਪਰਮੇਸ਼ਰ ਨੂੰ ਹਮੇਸ਼ਾ ਚਿੱਤ ਵਿੱਚ, ਆਪਣੇ ਧਿਆਨ ਵਿੱਚ ਚੇਤੇ ਕਰਦੇ ਰਹੋ। ਚਿੱਤ ਚਿਤਵੋ ਨਾਰਾਇਣ ਏਕ। ਜਦੋਂ ਸਾਡਾ ਮਨ ਸੰਸਾਰ ਵੱਲੋਂ ਮਰ ਜਾਂਦਾ ਹੈ, ਜਦੋਂ ਇਹ ਸੰਸਾਰੀ ਇੱਛਾਵਾਂ ਨੂੰ, ਤ੍ਰਿਸ਼ਨਾਵਾਂ ਨੂੰ, ਮੋਹ ਮਾਇਆ ਦੇ ਜਾਲ ਨੂੰ ਜਦੋਂ ਤਿਆਗ ਦਿੰਦਾ ਹੈ, ਭਾਵ ਕਿ ਸੰਸਾਰ ਦੀ ਹਰ ਇੱਛਾ ਤਿਆਗ ਕੇ ਸੰਸਾਰ ਨੂੰ, ਮਾਇਆ ਨੂੰ ਬਿਲਕੁਲ ਚੇਤੇ ਹੀ ਨਹੀਂ ਕਰਦਾ, ਭਾਵ ਕਿ ਨਿਊਟਰਲ ਹੋ ਜਾਂਦਾ ਇਹ ਮਨ ਸਾਡਾ, ਨਿਊਟਰਲ ਯਾਨੀ ਜ਼ੀਰੋ ਪੁਆਇੰਟ ਤੇ ਆ ਜਾਂਦਾ ਹੈ, ਬਿਲਕੁਲ ਚੇਤੇ ਨਹੀਂ ਕਰਦਾ ਸੰਸਾਰ ਨੂੰ। ਫਿਰ ਇਹ ਮਰਿਆ ਹੋਇਆ ਮਨ ਨਿਖੜ ਕੇ ਸਾਫ਼ ਹੋ ਕੇ ਚਿੱਤ ਬਣ ਜਾਂਦਾ ਹੈ। ਇੱਥੇ ਚਿੱਤ ਬਣਦਾ ਹੈ। ਇਹ ਉਨੀ ਦੇਰ ਤੱਕ ਮਨ ਹੈ ਜਿੰਨੀ ਦੇਰ ਤੱਕ ਸੰਸਾਰ ਨਾਲ ਜੁੜਿਆ ਹੋਇਆ ਹੈ। ਜਦ ਸੰਸਾਰ ਨਾਲੋਂ ਟੁੱਟ ਗਿਆ, ਇਹਨੇ ਮੋਹ ਮਾਇਆ ਤਿਆਗ ਲਈ, ਹੌਲੀ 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 ਇਸ ਜ਼ੀਰੋ ਲਾਈਨ ਤੇ ਆ ਗਿਆ, ਤਾਂ ਇਹ ਬਣ ਗਿਆ ਚਿੱਤ। ਇਸ ਚਿੱਤ ਬਣ ਕੇ ਜਦੋਂ ਇਹ ਚਿੱਤ ਬਣ ਜਾਂਦਾ ਹੈ, ਇਸ ਸਟੇਜ ਤੇ ਪਹੁੰਚ ਕੇ ਨਿਰੰਤਰ ਮਾਲਕ ਨੂੰ ਯਾਦ ਕਰਨ ਦੇ ਕਾਬਲ ਬਣ ਜਾਂਦਾ ਹੈ, ਸਿਮਰਨ ਕਰਨ ਦੇ ਕਾਬਲ ਬਣ ਜਾਂਦਾ ਹੈ। ਇਸ ਸਟੇਜ ਤੇ ਕਾਬਲ ਬਣਦਾ ਹੈ ਜਿੱਥੇ ਇਹ ਜ਼ੀਰੋ ਹੋ ਜਾਂਦਾ ਹੈ। ਜਦੋਂ ਇੱਛਾਵਾਂ ਸੰਸਾਰ ਦੀਆਂ ਤਿਆਗ ਦਿੰਦਾ, ਇਹ ਮਨ ਨਹੀਂ ਰਹਿੰਦਾ, ਇਹ ਫਿਰ ਚਿੱਤ ਹੋ ਜਾਂਦਾ। ਇਸ ਚਿੱਤ ਦੇ ਵਿੱਚ ਫਿਰ ਉਹਨੂੰ ਚਿਤਵਦਾ ਹੈ ਨਾਰਾਇਣ ਨੂੰ, ਇੱਕ ਨਾਰਾਇਣ ਨੂੰ ਚਿਤਵਦਾ ਹੈ, ਫਿਰ ਨਿਰੰਤਰ ਚਿਤਵਦਾ ਹੈ, ਕਿਉਂਕਿ ਸੰਸਾਰ ਦੇ ਖਿਆਲ ਉਤਪੰਨ ਹੀ ਨਹੀਂ ਹੁੰਦੇ। ਫਿਰ ਜਦ ਇਹ ਜ਼ੀਰੋ ਪੁਆਇੰਟ ਤੇ ਆਉਂਦਾ, ਇਹ ਬਿਲਕੁਲ ਮਰ ਜਾਂਦਾ, ਉਸ ਟਾਈਮ ਦੀ ਗੱਲ ਹੈ। ਇਹੀ ਹੈ ਸਿਮਰਨ ਗੁਰਮੰਤਰ।